ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Nangal ਦੇ ਕਰੀਬੀ ਪਿੰਡਾਂ ਦੇ ਵਿੱਚ ਕਈ ਬਹੁ ਕਰੋੜੀ ਪ੍ਰੋਜੈਕਟ ਚੱਲ ਰਹੇ ਹਨ ਤੇ ਜਿਨ੍ਹਾਂ ਦੇ ਵਿੱਚੋਂ ਜਾਂਦਲਾ ਪਿੰਡ ਵੀ ਇੱਕ ਹੈ, ਜਿੱਥੇ ਕਿ 15 ਕਰੋੜ 60 ਲੱਖ ਰੁਪਏ ਦੀ ਲਾਗਤ ਦੇ ਨਾਲ ਭਾਖੜਾ ਨਹਿਰ ਅਤੇ ਸ਼੍ਰੀ anandpursahib ਨਹਿਰ ਦੇ ਉੱਤੇ ਦੋ ਵੱਡੇ ਪੁਲ ਬਣਾਏ ਜਾ ਰਹੇ ਹਨ, ਜਿਸ ਦੇ ਨਾਲ ਪਿੰਡ ਜਾਂਦਲਾ ਤੇ ਨਾਲ ਲੱਗਦੇ ਦਰਜਨਾਂ ਪਿੰਡਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਪਿੰਡ ਜਾਂਦਲਾ ਦੇ ਸਰਪੰਚ ਨੇ ਦੱਸਿਆ ਕਿ 14 ਅਗਸਤ 2021 ਨੂੰ ਰਾਣਾ ਕੇਪੀ ਸਿੰਘ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਹੁਣ ਕੁਝ ਹੀ ਮਹੀਨਿਆਂ ਦੇ ਵਿੱਚ ਇਹ ਪੁਲ ਬਣ ਕੇ ਤਿਆਰ ਹੋ ਜਾਵੇਗਾ ਤੇ ਇੱਕ ਵੱਡੀ ਸਹੂਲਤ ਪਿੰਡ ਵਾਸੀਆਂ ਤੇ ਇਲਾਕਾ ਵਾਸੀਆਂ ਨੂੰ ਮਿਲਣ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਿੰਡ ਵਾਸੀਆਂ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਸੀ ਕਿ ਉਹਨਾਂ ਨੂੰ ਇੱਕ ਵੱਡਾ ਪੁਲ ਬਣਾ ਕੇ ਦਿੱਤਾ ਜਾਵੇ। ਇਸ ਮੌਕੇ ਉਹਨਾਂ ਨੇ ਆਪਣੇ ਪਿੰਡ ਵਾਸੀਆਂ ਵੱਲੋਂ ਇਸ ਪੁਲ ਨੂੰ ਬਣਵਾਉਣ ਦੇ ਲਈ ਰਾਣਾ ਕੇਪੀ ਸਿੰਘ ਦਾ ਖਾਸ ਧੰਨਵਾਦ ਵੀ ਕੀਤਾ ਹੈ। ਤੇ ਆਓ ਸੁਣਦੇ ਹਾਂ Punjab TV prime ਦੇ ਨਾਲ ਗੱਲਬਾਤ ਕਰਦੇ ਹੋਏ ਪਿੰਡ ਦੇ ਸਰਪੰਚ ਅਤੇ ਪਿੰਡ ਦੇ ਪੰਚ ਨੇ ਕਿਵੇਂ ਆਪਣੀ ਖੁਸ਼ੀ ਜ਼ਾਹਰ ਕੀਤੀ। Nangal ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਮੈਂ ਤਾਂ ਸਭ ਤੋਂ ਪਹਿਲਾਂ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਸ ਰਸਤੇ ਪਾਇਆ ਔਰ ਉਸ ਸਮੇਂ ਦੀ ਸਰਕਾਰ, ਮੌਜੂਦਾ ਸਰਕਾਰ ਤੇ ਉਸ ਟਾਈਮ 2021 14 ਅਗਸਤ ਨੂੰ ਜਦੋਂ ਇਹ ਉਦਘਾਟਨ ਹੋਇਆ ਤੇ ਰਾਣਾ ਕੇਪੀ ਨੇ ਦੱਸਿਆ ਕਿ ਇਹ ਪੁਲ ਮਨਜ਼ੂਰ ਹੋ ਗਿਆ ਹੈ। ਇਹ ਕਾਫੀ ਸਮਾਂ ਪਹਿਲਾਂ ਤੋਂ ਇਹ ਸੰਘਰਸ਼ ਚੱਲ ਰਿਹਾ ਤਾਂ ਸਾਡਾ ਪਿੰਡ ਵਾਸੀਆਂ ਦਾ। ਇੱਕ ਮੇਰੇ ਹੀ ਪਿੰਡ ਨੂੰ ਨਹੀਂ ਇਹ ਪੁਲ ਲੱਗ ਰਿਹਾ, ਬਲਕਿ ਹੋਰ ਵੀ ਸਾਰੇ ਜਿੰਨੇ ਵੀ ਅਨੰਦਪੁਰ ਤੋਂ ਲੈ ਕੇ nangal ਤੱਕਰ ਇਹ ਪੁਲ ਸਭ ਤੋਂ best ਬਣ ਰਿਹਾ ਹੈ ਔਰ ਬਣ ਗਿਆ। ਬਹੁਤ ਘੱਟ ਦਿਨਾਂ ਦੇ ਵਿੱਚ ਹੀ ਇਹ ਕੰਪਲੀਟ ਚਾਲੂ ਕਰ ਦਿੱਤਾ ਜਾਵੇਗਾ। ਇੱਕ ਹੋਰ ਮੈਂ ਸਰਕਾਰ ਵੱਲੋਂ ਬੇਨਤੀ ਹੀ ਕਰ ਸਕਦਾ ਹਾਂ, ਬੇਨਤੀ ਕਰ ਰਿਹਾ ਹਾਂ ਕਿ ਜੋ ਪੁਲ ਦੇ ਸਾਹਮਣੇ ਮਿੱਟੀ ਦੇ ਜੋ ਢੇਰ ਬਹੁਤ ਉੱਚੇ ਉੱਚੇ ਹਨ, ਇਹ ਜੇ ਉਠਾ ਦੇਣ ਤਾਂ ਬੜੀ ਮਿਹਰਬਾਨੀ। ਜੇ ਉੱਠਦੇ ਨਹੀਂ ਹਨ ਤਾਂ ਉਹ ਡਿੱਗਣ ਤੋਂ ਬਚਾਉਣ ਵਾਸਤੇ ਡੰਗਾ ਇਤਿਆਦਿ ਕੁਝ ਹੋਰ ਸੋਚ ਕਰਕੇ ਇਹਨੂੰ ਠੀਕ ਕੀਤਾ ਜਾਵੇ, ਤਾਂ ਕਿ ਮਿੱਟੀ ਜੋ ਹੈ ਬਾਰਿਸ਼ ਦੇ ਦਿਨਾਂ 'ਚ ਇਹ ਥੱਲੇ ਰੋਡ ਪਰ ਨਾ ਆਵੇ। ਇਹ ਇਸ ਹਲਕੇ ਨੂੰ ਸਭ ਤੋਂ ਵੱਡੀ ਦੇਣ ਮਿਲੀ ਕਿ ਦੋਨਾਂ ਨਹਿਰਾਂ ਤੇ ਵੱਡਾ ਪੁਲ ਔਰ ਹਾਈਟ ਤੇ ਜਿਸ ਤਰ੍ਹਾਂ ਦੀ ਮੰਗ ਸੀ ਉਸ ਤੋਂ ਵੀ ਸੋਹਣਾ ਕਰਕੇ ਬਣਾ ਕੇ ਸਾਨੂੰ ਇਹ ਸਪੁਰਦ ਕੀਤਾ। ਅਸੀਂ ਸਰਕਾਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਨਾਲ ਨਾਲ ਮੈਨੇਜਮੈਂਟ, ਜਿਵੇਂ ਕਿ ਸਾਡੇ PWD ਮਹਿਕਮੇ ਦੇ ਸਾਰੇ ਅਧਿਕਾਰੀ ਸਮੇਂ-ਸਮੇਂ ਪਰ ਆ ਕੇ ਚੈੱਕ ਕਰਦੇ ਰਹਿੰਦੇ ਸੀਗੇ, ਕੋਈ ਕਮੀ ਨਹੀਂ ਦੇਖਣ ਨੂੰ ਮਿਲੀ ਇੱਥੇ। ਔਰ ਹੁਣ ਇਸ ਟਾਈਮ ਮੈਂ ਸਮਝਦਾ ਕਿ 3 ਕੁ ਮਹੀਨੇ ਵਿੱਚ ਇਹ ਪੁਲ ਚਾਲੂ ਹੋਣ ਦੀ ਸੰਭਾਵਨਾ ਹੈ। ਲਗਭਗ 15 ਕਰੋੜ 60 ਲੱਖ ਦੇ ਕਰੀਬ ਇਹ ਮਨਜ਼ੂਰ ਹੋਇਆ ਥਾ। ਸਰ, ਸਾਨੂੰ ਜੋ ਕੁਝ ਵੀ ਇਹ ਖੁਸ਼ੀਆਂ ਪ੍ਰਾਪਤ ਹੋਈਆਂ ਹਨ, ਇਹ ਸਾਰੀ ਦੇਣ ਰਾਣਾ ਕੇਪੀ ਸਿੰਘ, ਜੋ ਉਸ ਸਮੇਂ ਦੇ ਵਿਧਾਇਕ ਐਮਐਲਏ ਤੇ ਸਾਡੇ ਹਲਕੇ ਦੇ, ਉਹਨਾਂ ਦੀ ਦੇਣ ਹੈ। ਇਹ ਸਾਰਾ ਸਿਰਿਆ ਉਹਨਾਂ ਨੂੰ ਜਾ ਰਿਹਾ ਹੈ। ਸੋ ਮੈਂ ਪਿੰਡ ਵਾਸੀਆਂ ਵੱਲੋਂ ਔਰ ਆਪਣੇ ਵੱਲੋਂ ਔਰ ਅਗਲ ਬਗਲ ਦੇ ਸਾਰੇ ਪਿੰਡ ਖੁਸ਼ ਹਨ ਇਹ ਪੁਲ ਦੇ ਕੰਮ ਨੂੰ ਦੇਖ ਕੇ। ਸੋ ਮੈਂ ਬੇਨਤੀ ਕਰਾਂ ਕਿ ਇਹਨਾਂ ਦਾ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ ਜਿਨ੍ਹਾਂ ਨੇ ਇਸ ਕੰਮ ਨੂੰ ਸਿਰੇ ਚੜਾਇਆ।
ਸਰ, ਸਾਡੇ ਦੋਹਾਂ ਨਹਿਰਾਂ ਦੇ ਪੁਲ ਸੀਗੇ ਛੋਟੇ ਛੋਟੇ। ਸਾਡੇ ਸਕੂਲ ਅਸੀਂ ਵੀ ਪੜ੍ਹਦੇ ਸੀਗੇ ਜਾਂ ਸਾਨੂੰ ਵੀ ਤੰਗੀ ਹੁੰਦੀ ਸਕੂਲ ਵਿੱਚ, ਅਸੀਂ ਜਾਂਦੇ ਸੀਗੇ, ਪਾਣੀ ਖੜ੍ਹ ਜਾਣਾ, ਬਾਰਿਸ਼ ਪੈਣੀ, ਪਾਣੀ ਖੜ੍ਹ ਜਾਣਾ, ਅਸੀਂ ਤੇ ਟਾਇਰ ਰੁੜ੍ਹ ਜਾਣੇ ਆਲੇ, ਤੰਗੀ ਸਾਨੂੰ ਵੀ ਬਹੁਤ ਸੀਗੀ ਸਰ। ਇਹ ਸਾਡੇ ਸਰਪੰਚ ਸਾਹਿਬ ਦੀ ਦੇਣ ਹੈ। ਇਹ ਰਿਟਾਇਰ ਹੋ ਕੇ ਆਏ, ਇਹਨੇ ਕੋਸ਼ਿਸ਼ ਕੀਤੀ ਬਹੁਤ ਤੇ ਸਾਨੂੰ ਰਾਣਾ ਜੀ ਨੇ ਇਹਨੇ ਐਪਲੀਕੇਸ਼ਨ ਲਾਈਆਂ, ਰਾਣਾ ਜੀ ਨੇ ਮਨਜ਼ੂਰ ਕਰਾਇਆ ਸਾਡਾ ਪੁਲ ਜੀ। ਇਹ ਉਸ ਸਮੇਂ ਦੇ ਐਮਐਲਏ ਰਾਣਾ ਕੰਵਰਪਾਲ ਜੀ ਨੇ, ਅਸੀਂ ਉਹਨਾਂ ਨੂੰ ਦੁੱਖ ਦੱਸਿਆ, ਉਹਨੇ ਸਾਨੂੰ ਇੰਨੀ ਬੜੀ ਦੇਣ ਦੇ ਦਿੱਤੀ, ਸਾਡਾ ਪੁਲ ਕਰਤਾ ਮਨਜ਼ੂਰ ਜੀ। ਸਰ, ਪਿੰਡ ਵਾਸੀਆਂ ਦੀ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਸਾਡੇ ਨਹਿਰ ਨੂੰ, ਸਾਡੇ ਦੋਵਾਂ ਪਿੰਡਾਂ ਨੂੰ ਪੁਲ ਬੜਾ ਸੋਹਣਾ ਬਣ ਗਿਆ ਜੀ। ਸਾਡੇ ਪਿੰਡ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਸਾਡੇ।
ਕੀਰਤਪੁਰ ਤੱਕ ਇਦਾਂ ਦਾ ਪੁਲ ਹੈ ਕਿਤੇ ਬਣਿਆ?
ਨਹੀਂ ਸਰ, ਕਿਤੇ ਨਹੀਂ ਇੱਦਾਂ ਦਾ ਪੁਲ ਜੀ ਬਣਿਆ ਵਾ, ਜਿੱਦਾਂ ਸਾਨੂੰ ਦੇਣ ਸਾਨੂੰ ਦਿਆ ਹੈਗਾ ਜੀ ਪੁਲ ਸਾਡਾ, ਤਾਂ ਕਿਤੇ ਨਹੀਂ ਪੁਲ ਬਣਿਆ ਇੱਦਾਂ ਦਾ ਜੀ। ਰਾਣਾ ਕੇਪੀ ਜੀ ਨੂੰ ਜੀ ਐਡ ਹੁੰਦੇ ਆ, ਅਸੀਂ ਉਸੇ ਵਿਧਾਇਕ ਸੀਗੇ ਜੀ। ਹਾਂਜੀ, ਹਾਂਜੀ ਸਰ, ਪੂਰੇ ਖੁਸ਼ ਹੈ ਜੀ, ਪੂਰੇ ਜੀ।